ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਹੈ ਸ਼ਾਹ ਜਿਸ ਪਾਸ ਬੈਠਿਆ ਸੁਰੀਆ ਸਭਨਾ ਦਾ ਦੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹਲਾ 5 ਜਿਸ ਕਾ ਤਨ ਮਨ ਧਨ ਸਭ ਜਿਸ ਕਾ ਸੋਈ ਸੁਗੜ ਸੁਜਾਨੀ ਜਿਨਹੀਂ ਸੁਣਿਆ ਦੁਖ ਸੁਖ ਮੇਰਾ ਤਉ ਬਿਦ ਨੀਕੀ ਘਟਾਨੀ ਜਿਸ ਕਾ ਤਨ ਮਨ ਧਨ ਸਭ ਜਿਸ ਕਾ ਸੋਈ ਸੁਗੜ ਸੁਜਾਨੀ ਦੇ ਨੇ ਹੀ ਸੁਣਿਆ ਦੁੱਖ ਸੁਖ ਮੇਰਾ ਤੋਬੇ ਦਿਲ ਕੀ ਪਟਾਨੀ ਜੀ ਕੀ ਇਕਾ ਹੀ ਤਮਨੀ ਅਵਰ ਯਤਨ ਕਰ ਰਹੇ ਬਹੁਤੇ ਤੈਨ ਤਿਲ ਨਹੀਂ ਕੀਮਤ ਜਾਣੀ ਰਹਾ ਅੰਮ੍ਰਿਤ ਨਾਮ ਨਿਰਮੋਲ ਕਹੀਆ ਗੁਰ ਦੀ ਨੋ ਮੰਤਾਨੀ ਦਿਗਾ ਨ ਡੋਲਾ ਦ੍ਰਿੜ ਕਰ ਰਹਿਓ ਪੂਰਨ ਹੋਇ ਤ੍ਰਿਪਤਨੀ ਓਜੋ ਵਿੱਚ ਹਮ ਤੁਮ ਕਸ਼ ਹੋਤੇ ਦਿਲ ਕੀ ਬਾਤ ਬਿਲਾਣੀ ਅਲੰਕਾਰ ਮਥਲੀ ਹੋਈ ਹੈ ਤਾਂ ਤੇ ਕਰਕ ਵਖਾਨੀ ਪ੍ਰਗਟਿਉ ਜੋਤ ਸਹਿਜ ਸੁਭ ਸੋਪਾ ਬਾਜੇ ਅਨਹਤ ਬਾਣੀ ਕਾਹੋ ਨਾਨਕ ਨੇ ਚਲ ਘਰ ਬਾਂਧਿਓ ਗੁਰ ਕੀ ਉਹ ਬੰਧਨੀ ਪ੍ਰਗਟਿ ਉਹ ਜੋਤ ਸਹਿ ਸੁਖ ਸੋਪਾ ਬਾਜੇ ਅਨਹਦ ਬਾਣੀ ਕਾਹੋ ਨਾਨਕ ਨੇ ਚਲ ਘਰ ਬਾਂਧਿਓ ਗੁਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ